ਮੇਰੀ ਗੱਲ ਸੁਣ।
ਹਾਂਜੀ।
ਜੇ ਕੋਈ ਪੁੱਛੂਗਾ ਵੀ ਨਾ ਤੇ ਕੋਈ ਨਾ ਗਾੜੀਆਂ ਅੰਦਰ ਚੱਲ ਜੀ ਤੂੰ ਸਿੱਧਾ।
ਠੀਕ।
ਮੈਂ ਆਪੇ ਗੱਲ ਕਰ ਲੂੰਗਾ ਇਹਨਾਂ ਨਾਲ।
ਲਿਆ ਵਿਖਾਲ ਹਾਂ ਮੈਨੂੰ, ਕੀ ਖਰੀਦਦਾਰੀ ਕਰਕੇ ਲਿਆਏ ਜੇ ਤੁਸੀਂ?
ਤੁਸੀਂ ਵੇਖ ਲਓ।
ਵੇਖਣਾ ਨਹੀਂ ਮੈਂ? ਆ ਵੇਖਾਂ।
ਆਪ ਤਾਂ ਤੁਸੀਂ ਲਿਆ ਕੇ ਦੇਣਾ ਨਹੀਂ ਕੁਛ ਤੇ।
ਸੂਟ ਲਿਆਈ ਵੇਖ, ਮਰਜ਼ੀਆਂ ਕਰਦੀ ਫਿਰਦੀ ਆ ਆਪਣੀਆਂ ਹੀ।
ਤੇ ਸੂਟ ਹੀ ਲੈਣ ਤਾ ਵਾ, ਕਿਹੜਾ ਕੈਂਠਾ ਲੈਣ ਤਾ ਬਣਾ ਕੇ। ਦਲਜੀਤ, ਐਵੇਂ ਝੂਠਾ ਇਲਜ਼ਾਮ ਨਾ ਲਾ ਮੇਰੇ ਤੇ, ਠੀਕ ਆ ਨਾ?
ਝੂਠਾ ਨਹੀਂ ਲਾਉਣੇ ਲਵਲੀ, ਫਿਰ ਅਸੀਂ ਚੋਰ ਆ ਸਾਰੇ ਜਣੇ।
ਤੇ ਹੈ ਹੀ ਤੁਸੀਂ ਜੇ ਫਿਰ।
ਸੁਣ ਲਈ ਹੁਣ ਉਹਨਾਂ ਦੀ ਗੱਲ? ਤੁਹਾਡਾ ਨਾਂ ਲਾਤਾ ਨਾ ਉਹਨੇ ਉਸੇ ਵੇਲੇ। ਤੁਸੀਂ ਬੜੇ ਬਣਦੇ ਸੀ ਉਹਦੇ।
ਮੈਂ ਤੇਰੀ ਸਾਈਡ ਲੈਣ ਡਿਆ ਸੀ, ਚੱਲ ਕੋਈ ਗੱਲ ਨਹੀਂ, ਉਹਨੂੰ ਘਰ 'ਚ ਰੱਖੋ ਹੁਣ।
ਮੈਨੂੰ ਦੱਸੋ ਤਾਂ ਸਹੀ ਵੀ ਪੈਸੇ ਨਿਕਲੇ ਕਿੱਥੋਂ ਆ?
ਡੈਡੀ ਦੇ ਪਰਸ ਚੋਂ ਪੰਜ ਹਜ਼ਾਰ ਰੁਪਏ ਨਿਕਲਿਆ ਪੂਰਾ। ਮੈਂ ਪਤਾ ਨਹੀਂ ਕੀ ਹੋਣ ਡਿਆ ਵਾ।
ਵੇ ਵੇਖ ਲਓ ਇਹਨਾਂ ਦੇ ਹਾਲ, ਚੋਰੀਆਂ ਵੀ ਕਰਨ ਲੱਗ ਪਏ ਘਰ ਹੁਣ।
ਉਹ ਮਾੜੀ ਮਾੜੀ ਸ਼ਰਮ ਆਉਣੀ ਚਾਹੀਦੀ ਉਹਨੂੰ ਤੇ।
ਮੇਰੀ ਗੱਲ ਸੁਣੋ, ਇਹਦੇ ਵਿੱਚ ਸਾਡਾ ਵੀ ਨਾਂ ਲੱਗਣਾ ਵਾ, ਜਿੰਨਾ ਚਿਰ ਪਤਾ ਨਹੀਂ ਨਾ ਲੱਗਦਾ ਅਸੀਂ ਵੀ ਚੋਰ ਵਾਂ।
ਉਹ ਸਾਰਿਆਂ ਨਾਲ ਲੱਗਣ ਡਿਆ ਵਾ।
ਹੁਣ ਡੈਡੀ ਕਿੱਦਾਂ ਪੈਣ ਡੇ ਮੰਮੀ ਨੂੰ ਉੱਡ ਉੱਡ ਕੇ।
ਮੇਰੀ ਗੱਲ ਸੁਣ, ਅੱਗੋਂ ਨਹੀਂ
ਇੰਨਾ ਚਿਰ ਹੋ ਗਿਆ ਮੇਰਾ ਵਿਆਹ ਹੋਇਆ ਨੂੰ, ਤੇ
ਉਹ ਆਪਣੀ ਤੇ ਹੋਰ ਗੱਲ ਵਾ, ਅੱਗੋਂ ਨਹੀਂ ਪਿੱਛੋਂ ਨਹੀਂ, ਮੰਮੀ ਨੇ ਪੈਸੇ ਕੱਢਣੇ ਸੀ।
ਉਹੀ ਤੇ ਗੱਲ ਵਾ ਨਾ, ਤੇ ਹੁਣ ਸਾਡਾ ਤਿੰਨਾਂ ਦਾ ਹੀ ਲੱਗਣਾ ਵਾ।
ਕੋਈ ਗੱਲ ਨਹੀਂ, ਆਉਂਦਾ ਪਤਾ ਲੱਗ ਹੀ ਜਾਣਾ ਵਾ। ਪੁੱਛਾਂਗੇ ਨਾ ਲੈ ਕੇ ਕੀ ਕੀ ਆਇਆ ਵਾ, ਜੋ ਪਤਾ ਲੱਗਣਾ ਇਹਨਾਂ ਕੋਲ ਲੈ ਕੇ ਆਇਆ ਵਾ, ਫਿਰ ਪੁੱਛਾਂਗੇ ਪੈਸੇ ਕਿੱਥੋਂ ਆਏ ਤੇਰੇ ਕੋਲ।
ਸਾਡਾ ਮੁੰਡਾ ਨਹੀਂ ਇਦਾਂ ਦਾ ਹੈਗਾ ਸੀ, ਉਹਨੇ ਹੀ ਆ ਕੇ ਕੀਤਾ ਵਾ, ਕਹਿੰਦੇ ਨਹੀਂ ਕੱਢ ਕੇ ਲੈ ਆਇਆ ਕਿਸੇ ਦੇ।
ਉਹ ਕੀ ਪਤਾ ਉਹਨੇ ਕਿਹਾ ਹੋਵੇ।
ਤੁਸੀਂ ਵੀ ਭੂਏ ਚੜਾਇਆ ਇਹਨਾਂ ਨੂੰ
ਉਹ ਮੈਨੂੰ ਹੁਣ ਕੀ ਪਤਾ ਉਹਨੇ ਆਹ ਕੰਮ ਕਰਨ ਡਿਆ ਬਣਾ ਵਾ।
ਕਿ ਚੰਗੇ ਬੜੇ ਆ, ਚੰਗੇ ਬੜੇ ਆ, ਉਹਨਾਂ ਦਾ ਕਰਕੇ ਸਾਨੂੰ ਉੱਡ ਉੱਡ ਕੇ ਪੈਂਦੇ ਹੁੰਦੇ ਸੀ।
ਪਰ ਮੈਨੂੰ ਥੋੜੀ ਪਤਾ ਸੀ ਵੀ ਆਹ ਵੀ ਕੰਮ ਕਰਨ ਡਿਆ ਬਣਾ ਉਹਨੇ।
ਹੁਣ ਪਤਾ ਲੱਗ ਗਿਆ ਉਹਨਾਂ ਦੀ ਕਰਤੂਤ ਦਾ।
ਪਤਾ ਤਾਂ ਲੱਗ ਲੈਂਦੇ, ਕੀ ਪਤਾ ਕੱਢੇ ਕਿ ਨਹੀਂ ਕੱਢੇ।
ਤੇ ਕੱਢੇ ਹੀ ਉਹਨਾਂ ਨੇ ਹੋਣੇ ਆ, ਜਦੋਂ ਤੁਸੀਂ ਨਹੀਂ ਕੱਢੇ, ਮੈਂ ਨਹੀਂ ਕੱਢੇ, ਮੰਮੀ ਨੇ ਨਹੀਂ ਕੱਢੇ, ਤੇ ਫਿਰ ਘਰ 'ਚ ਉਹੀ ਦੋਵੇਂ ਆ।
ਕੋਈ ਗੱਲ ਨਹੀਂ, ਆਉਂਦੇ ਹੋਣੇ ਆ, ਜਦੋਂ ਆਉਂਦੇ ਆ ਨਾ ਤੇ ਆਪਾਂ ਵੀ ਲਾਗੇ ਚੱਲ ਜਾਣਾ।
ਤਾਂ ਹੀ ਤਾਂ ਅਗਲੇ ਦੱਸ ਕੇ ਨਹੀਂ ਗਏ ਕਿ ਅਸੀਂ ਚੱਲੇ ਸ਼ਹਿਰ। ਮੰਮੀ ਨੇ ਪੁੱਛ ਲੈਣਾ ਸੀ ਕਿ ਪੈਸੇ ਕਿੱਥੋਂ ਆਏ ਤੁਹਾਡੇ ਕੋਲ।
ਉਹ ਕੋਈ ਗੱਲ ਨਹੀਂ ਸੰਦੀਪ, ਪਤਾ ਲੱਗ ਲੈਂਦੇ, ਗੱਲ ਮੈਂ ਕਰ ਲੂੰਗਾ ਪਿਓ ਦੇ ਨਾਲ।
ਮੈਨੂੰ ਤੇ ਉਹਦੀ ਹੁੰਦੀ ਆ, ਉਹ ਕਿੱਡੀ ਚਲਾਕ ਨਿਕਲੀ ਆ। ਏਦਾਂ ਫਿਰ ਮੈਂ ਜਿੰਦਰੇ ਹੀ ਮਾਰ ਕੇ ਰੱਖਣੇ ਆ।
ਉਹ ਮਾਰਨੇ ਪੈਣੇ ਜਿੱਦਾਂ ਉਹਨਾਂ ਨੇ ਕੰਮ ਆ।
ਫਿਰ ਕਹਿਣਾ ਵੱਡੀ ਨੂੰਹ ਚੰਗੀ ਨਹੀਂ ਆ।
ਉਹ ਕੋਈ ਗੱਲ ਨਹੀਂ ਸੰਦੀਪ, ਜ਼ਿਆਦਾ ਗਰਮ ਨਾ ਹੋਵੋ, ਆ ਲੈਂਦੇ, ਬਿਠਾ ਕੇ ਪੁੱਛ ਲੈਨੇ ਆ। ਲੈ ਘੁੱਟ ਪਾਣੀ ਲੈ ਗਿਆ।
ਲਿਆਉਣੀ ਆ।
ਚੱਲ ਜੇ ਉਹਨੇ ਕਹਿ ਦਿੱਤਾ ਵਾ ਤੇ ਇਹ ਤਾਂ ਲਵਲੀ ਨੂੰ ਚਾਹੀਦਾ ਹੀ ਨਾ ਕਿ ਚੋਰੀ ਪੈਸੇ ਕੋ ਕਰਨੇ ਆ, ਮੇਰੇ ਕੋਲ ਮੰਗ ਲੈਂਦਾ, ਡੈਡੀ ਕੋਲ ਮੰਗ ਲੈਂਦਾ। ਕੋਈ ਗੱਲ ਨਹੀਂ, ਆਉਂਦਾ ਨਾ ਤੂੰ ਪੁੱਛ ਨਹੀਂ ਇਹਨੂੰ।
ਚੰਗਾ ਫਿਰ, ਠੀਕ ਆ, ਠੀਕ ਆ, ਚੰਗਾ। ਕੀ ਦੱਸਾਂ ਹੁਣ ਮੈਂ ਤੁਹਾਨੂੰ, ਮੇਰੀ ਤੇ ਇਹਨੇ ਕੁੜੀ ਨੇ ਕੀ ਕਾਰਾ ਕਰ ਛੜਿਆ ਮੇਰੇ ਨਾਲ। ਹੁਣ ਮੈਂ ਤੈਨੂੰ ਕੀ ਗੱਲ ਦੱਸਾਂ, ਤੈਨੂੰ ਦੱਸਾਂ ਤੇ ਤੇਰੀਆਂ ਨੋਹਾਂ ਸੁਣਨਗੀਆਂ, ਤੈਨੂੰ ਮਿਹਣੇ ਮਾਰਨਗੀਆਂ, ਨਾਲ ਮੈਨੂੰ ਵੀ ਮਾਰਨਗੀਆਂ ਵੀ ਤੇਰੀ ਭੈਣ ਨੇ ਇਹੋ ਜਿਹੀ ਕੁੜੀ ਜੰਮੀ ਸੀ। ਕੀ ਕਰਾਂ ਮੈਂ ਹੁਣ ਮਹਾਰਾਜ, ਮੈਂ ਕੀ ਕਰਾਂ, ਮੈਨੂੰ ਬੜਾ ਦੁਖੀ ਕਰ ਗਈ ਕੁੜੀ। ਹੁਣ ਦੱਸਾਂਗੀ, ਕਿਤੇ ਜਾਵਾਂਗੀ ਉਹਦੇ ਕੋਲ ਤੇ ਫੇਰ ਉਹਦੇ ਨਾਲ ਗੱਲ ਕਰਾਂਗੀ।
ਮੰਮੀ ਇੱਥੇ ਬੈਠੇ ਜੇ।
ਵੇ ਪੁੱਤ ਬਹਿਣਾ ਕੀ ਆ, ਆ ਫੋਨ ਆਉਣ ਡਿਆ ਸੀ ਉਹ ਤੇਰੀ ਮਾਸੀ ਦਾ, ਤੇ ਉਹ ਉਹ ਸੁਣ ਕੇ ਹਟੀ ਆ।
ਹੂੰ। ਮਾਸੀ ਦਾ ਕੀ ਕਹਿਣ ਡੇ ਆ?
ਉਹ ਇਹੋ ਗੱਲ ਪੁੱਛਣ ਡਈ ਰਿਸ਼ਤੇ ਵੱਲੋਂ ਹੀ ਵੀ ਤੁਸੀਂ ਮੈਨੂੰ ਕੁਛ ਦੱਸਿਆ ਨੀਗਾ, ਹੁਣ ਤੇ ਪੇਪਰ ਵੀ ਪੈ ਗਏ ਨੇ ਤੇ ਲੋਕਾਂ ਦੇ ਰਿਜ਼ਲਟ ਵੀ ਨਿਕਲ ਆਏ ਤੇ ਤੁਹਾਡੀ ਕੁੜੀ ਦੇ ਪੇਪਰ ਨੀ ਪਏ, ਮੈਨੂੰ ਕੋਈ ਗੱਲ ਦੱਸੀ ਨੀ ਤੁਹਾਂ ਰਿਸ਼ਤੇ ਵੱਲੋਂ।
ਹੂੰ। ਹੂੰ।
ਤੁਹਾਡਾ ਕਿਤੇ ਹੋਰ ਤੇ ਨੀ ਇਰਾਦਾ ਬਣ ਗਿਆ ਕਰਨ ਦਾ?
ਅੱਛਾ।
ਜਾਂ ਮੈਨੂੰ ਸੱਚੀ ਗੱਲ ਦੱਸੋ, ਜੇ ਨਹੀਂ ਹੋਰ ਕਿਤੇ ਕਰਨਾ ਤਾਂ ਵੀ ਮੈਨੂੰ ਜਵਾਬ ਦਿਓ। ਮੈਂ ਤੇ ਇਸੇ ਤੁਹਾਡੇ ਲਾਰੇ 'ਚ ਬੈਠੀ ਆ ਵੀ ਪੇਪਰ ਉਡੀਕਣ ਡਈ ਵੀ ਪੇਪਰ ਹੋ ਜਾਂਦੇ ਆ।
ਤੁਸੀਂ ਤੇ ਨੀ ਕੁਛ ਕਹਿ ਤਾ ਮੰਮੀ ਤਾਂ ਮਾਸੀ ਨੂੰ?
ਮੈਂ ਅਜੇ ਕੁਛ ਨੀ ਕਿਹਾ, ਮੈਂ ਕਿਹਾ ਕੋਈ ਗੱਲ ਨੀ, ਸਲਾਹ ਕਰਕੇ ਫਿਰ ਤੈਨੂੰ ਦੱਸਨੇ ਆ ਜੇ,
ਮੰਮੀ ਮੇਰੀ ਇੱਕ ਮਿੰਟ ਗੱਲ ਸੁਣ ਲਓ, ਮਾਸੀ ਨੂੰ ਨਾ ਕੋਈ ਗੱਲ ਨਾ ਦੱਸਿਓ।
ਕਾਹਲੀ ਨਾ ਪਾਓ। ਹੂੰ।
ਤੁਹਾਨੂੰ ਵੀ ਪਤਾ ਵੀ ਮਾਸੀ ਦੀਆਂ ਨਹੁੰਆਂ ਕਿੱਦਾਂ ਦੀਆਂ ਵਾ, ਉਹ ਤਾਂ ਅੱਗੇ ਨੀ ਸਾਨੂੰ ਚੰਗਾ ਸਮਝਦੀਆਂ, ਤੇ ਜੇ ਕਿਤੇ ਇਹ ਗੱਲ ਉਹਨਾਂ ਨੂੰ ਪਤਾ ਲੱਗ ਗਈ ਨਾ, ਉਹਨਾਂ ਨੇ ਤੁਹਾਡੀ ਥੂ ਥੂ ਕਰ ਦੇਣੀ ਸਾਰੀ ਰਿਸ਼ਤੇਦਾਰੀ 'ਚ।
ਮੈਂ ਨੀ ਦੱਸੀ। ਪੁੱਤ ਮੈਂ ਤੇ ਨਹੀਂ ਗੱਲ ਦੱਸੀ, ਤੇ ਪਤਾ ਤੇ ਉਹਨਾਂ ਨੂੰ ਲੱਗਣਾ ਹੀ ਆ ਇੱਕ ਦਿਨ, ਇਹ ਗੱਲ ਗੁੱਝੀ ਤੇ ਰਹਿਣੀ ਨੀ ਗੀ।
ਓਏ ਮੰਮੀ ਉਹ ਚਲੋ ਪਤਾ ਲੱਗਣ ਦਾ ਤੇ ਮੈਨੂੰ ਪਤਾ ਨਹੀਂ, ਪਰ ਆਪਣੇ ਮੂੰਹ ਨਾਲ ਨਾ ਇਹ ਗੱਲ ਕੱਢਿਓ, ਤੁਹਾਨੂੰ ਵੀ ਪਤਾ ਵਾ ਬਾਅਦ 'ਚ ਉਹਨਾਂ ਨੇ ਮਿਹਣੇ ਮਾਰਨੇ ਆ ਵੀ ਕਿੱਦਾਂ ਦੀ ਇਹਨਾਂ ਦੀ ਔਲਾਦ ਨਿਕਲੀ ਆ।
ਜਿਹੜਾ ਇਹ ਕੁੜੀ ਨੇ ਕੰਮ ਕੀਤਾ ਇਹ ਗੁੱਝਾ ਰਹਿਣਾ ਵਾ। ਨਹੀਂ ਮੈਂ ਨੀ ਦੱਸੀ, ਮੈਂ ਤੇ ਇਹੋ ਆਖਿਆ ਸਲਾਹ ਕਰਕੇ ਦੱਸਨੇ ਆ ਤੈਨੂੰ, ਹੁਣ ਆਪਣਾ ਅਸੀਂ ਪਹੁੰਚ ਵੀ ਵੇਖਣੀ ਆ, ਤੈਨੂੰ ਪਤਾ ਰਿਸ਼ਤਾ ਕਰਨਾ ਐਵੇਂ ਥੋੜਾ ਹੋ ਜਾਣਾ ਵਾ, ਪੱਲੇ ਪੈਸਾ ਵੀ ਚਾਹੀਦਾ ਸੌ ਗੱਲਾਂ।
ਹੂੰ। ਇਹ ਤਾਂ ਗੱਲ ਹੈ ਵਾ।
ਤੇ ਮੈਂ ਕਿਹਾ ਦੱਸਾਂਗੇ ਸਲਾਹ ਕਰਕੇ।
ਆਹੋ।
ਤੇ ਆਂਦੀ ਚੰਗਾ ਫਿਰ ਕਰਕੇ ਸਲਾਹ ਦੱਸ ਦਿਓ ਮੈਨੂੰ, ਫਿਰ ਮੈਂ ਵੀ ਅਗਲਿਆਂ ਨੂੰ ਫਿਰ ਕੋਈ ਗੱਲ ਕਰਨ ਵਾਲੀ ਬਣਾ।
ਤੁਸੀਂ ਹੂੰ ਹੂੰ ਆਹੋ ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਓ, ਹੁਣ ਅੱਗੇ ਮਾਸੀ ਦਾ ਫੋਨ ਆਊਗਾ ਨਾ, ਤੁਸੀਂ ਕਿਹੋ ਵੀ ਮੈਂ ਕੀਤਾ ਸੀ, ਉਹਨਾਂ ਨਾਲ ਗੱਲ ਕੀਤੀ ਸੀ ਕੁੜੀ ਨਾਲ ਤੇ ਉਹ ਨਹੀਂ ਮੰਨਦੀ, ਹੁਣ ਏਦਾਂ ਕਿ ਗੱਲ ਟਾਲ ਟੂਲ ਦਿਓ।
ਆਹ। ਹੂੰ। ਆਹ ਆਹ। ਗੱਲ ਟਾਲਣੀ ਪੈਣੀ ਆ ਪੁੱਤ, ਕੀ ਕਰਨਾ ਫਿਰ ਹੁਣ, ਟਾਲਾਂਗੇ ਨਾ ਤੇ ਫਿਰ ਹੁਣ ਕੀ ਕਰਾਂਗੇ।
ਆਹ ਏਦਾਂ ਕਰੋ ਮੰਮੀ, ਮੈਨੂੰ ਨਾ ਰੋਟੀ ਲਿਆ ਕੇ ਦਿਓ, ਮੈਨੂੰ ਭੁੱਖ ਲੱਗੀ ਸੀ।
ਹੂੰ। ਚੰਗਾ ਪੁੱਤ ਖਾ ਲਾ, ਮੈਂ ਤੇ ਅੱਗੇ ਉਡੀਕਣ ਡਈ ਹਾਂ, ਮੈਂ ਕਿਹਾ ਰੋਟੀ ਖਾਧੀ ਨੀ ਮੁੰਡੇ ਨੇ ਪਤਾ ਨੀ।
ਆਹੋ ਹਾਂਜੀ ਜਾ ਕੇ ਤੇ ਦਿਓ ਜੀ।
ਆ ਚੰਗਾ ਪਾ ਦਿੰਨੀ ਆ।
ਰਿਸ਼ਤੇਦਾਰ ਵੀ ਸਾਰੇ ਸਵਾਦ ਹੀ ਲੈਣ ਡੇ ਆ, ਮੈਨੂੰ ਤਾਂ ਲੱਗਦਾ ਮਾਸੀ ਨੂੰ ਵੀ ਪਤਾ ਲੱਗ ਹੀ ਗਿਆ ਵਾ, ਤਾਂ ਹੀ ਤਾਂ ਕਹਿਣ ਡਈ ਵੀ ਸਾਰੀ ਦੁਨੀਆ ਦੇ ਰਿਜ਼- ਪੇਪਰ ਹੋ ਗਏ, ਰਿਜ਼ਲਟ ਵੀ ਆ ਗਿਆ, ਤੁਹਾਡੀ ਕੁੜੀ ਦਾ ਹੋਇਆ ਨਹੀਂ ਹੈ। ਹੁਣ ਮੰਮੀ ਵੀ ਕੀ ਜਵਾਬ ਦੇਵੇ, ਇਹਨੇ ਤੇ ਸਾਨੂੰ ਜਿੰਦ ਜੀ ਮਾਰਤਾ ਵਾ। ਚੱਲ ਕੋਈ ਗੱਲ ਨਹੀਂ, ਸਿਰ 'ਚ ਖੇਤ ਪਾ ਗਈ ਆ, ਹੁਣ ਸਾਰੀ ਦੁਨੀਆ ਦੀ ਗੱਲਾਂ ਤੇ ਸੁਣਨੀਆਂ ਹੀ ਪੈਣੀਆਂ ਵਾ, ਨੱਕ ਕਿੱਥੇ ਦੇਣਾ ਆਪਾਂ ਵੀ।
ਮੇਰੀ ਗੱਲ ਸੁਣ, ਜੇ ਕੋਈ ਪੁੱਛੂਗਾ ਵੀ ਨਾ ਤੇ ਕੋਈ ਨਾ ਗਾੜੀਆਂ ਅੰਦਰ ਚੱਲ ਜੀ ਤੂੰ ਸਿੱਧਾ, ਮੈਂ ਆਪੇ ਗੱਲ ਕਰ ਲੂੰਗਾ ਇਹਨਾਂ ਨਾਲ।
ਹਾਂਜੀ। ਠੀਕ ਆ।
ਵੇ ਇੱਧਰ ਆ ਹਾਂ, ਮੇਰੀ ਗੱਲ ਸੁਣ। ਤੂੰ ਸ਼ਹਿਰ ਗਿਆ ਹਾਂ, ਕਿਹਨੂੰ ਪੁੱਛ ਕੇ ਗਿਆ ਹਾਂ?
ਹਾਂਜੀ। ਡੈਡੀ ਨੂੰ ਦੱਸ ਕੇ ਗਏ ਆ।
ਡੈਡੀ ਨੂੰ ਦੱਸ ਗਿਆ ਹਾਂ ਤੇ ਮੈਂ ਘਰ ਵਿੱਚ ਹੈ ਨਹੀਂ ਹਾਂ।
ਤੇ ਡੈਡੀ ਆਂਦਾ ਹੈ ਮੈਂ ਮੰਮੀ ਨੂੰ ਦੱਸ ਦੂੰਗਾ।
ਡੈਡੀ ਕਹਿੰਦਾ ਸੀ, ਨੀ ਤੂੰ ਦੱਸ ਹਾਂ, ਤੈਨੂੰ ਭੋਰਾ ਅਕਲ ਨਹੀਂ ਹੈਗੀ? ਚੁੱਪ ਕਰਕੇ ਉਹਦੇ ਨਾਲ ਤੁਰ ਪਈ ਹਾਂ ਵੀ ਸੱਸ ਮਾਂ ਨੂੰ ਦੱਸ ਕੇ ਜਾਈਦਾ ਹੁੰਦਾ ਵਾ।
ਓਏ ਉਹਨੂੰ ਤੇ ਮੈਂ ਹੀ ਕਿਹਾ ਸੀ ਚੱਲੀਏ।
ਤੂੰ ਤਾਂ ਬੜਾ ਸਿਆਣਾ ਵਾ, ਤੇਰੀਆਂ ਤੇ ਬੇੜੀਆਂ 'ਚ ਵੱਟੇ ਪਏ ਆ। ਲਿਆ ਵਿਖਾਲ ਹਾਂ ਮੈਨੂੰ, ਕੀ ਖਰੀਦਦਾਰੀ ਕਰਕੇ ਲਿਆਏ ਜੇ ਤੁਸੀਂ?
ਤੁਸੀਂ ਵੇਖ ਲਓ।
ਵੇਖਣਾ ਨੀ ਮੈਂ ਆ ਵੇਖਾਂ ਸੂਟ ਲਿਆਈ ਵੇਖ।
ਆਪ ਤੇ ਤੁਸੀਂ ਲਿਆ ਕੇ ਦੇਣਾ ਨੀ ਕੁਛ ਤੇ।
ਮਰਜ਼ੀਆਂ ਕਰਦੀ ਫਿਰਦੀ ਆ ਆਪਣੀਆਂ ਹੀ।
ਤੇ ਸੂਟ ਹੀ ਲੈਣ ਤਾ ਵਾ, ਕਿਹੜਾ ਕੈਂਠਾ ਲੈਣ ਤਾ ਬਣਾ ਕੇ।
ਆ ਵੇਖ, ਆ ਜਿਹੜੀਆਂ ਨਾ ਦਹਾਂ ਦਹਾਂ ਵੀਹਾਂ ਵੀਹਾਂ ਰੁਪਈਆਂ ਦੀਆਂ ਖਰੀਦਦੀ ਫਿਰਦੀ ਆ ਨਾ, ਆ ਵੇਖ।
ਤੇ ਫਿਰ ਤੁਸੀਂ ਸੋਨੇ ਦੀਆਂ ਬਣਾ ਕੇ ਦੇ ਦਿਓ।
ਜੇ ਸਾਡੀ ਮਰਜ਼ੀ ਨਾਲ ਕਰਾਉਂਦੀ ਨਾ ਤੇ ਪੁੱਤ ਸੋਨੇ ਦੀਆਂ ਹੀ ਬਣਾ ਕੇ ਦਿੰਦੀ, ਤੇ ਜਦੋਂ ਤੁਸੀਂ ਦੋਵਾਂ ਜਣਿਆਂ ਨੇ ਮਰਜ਼ੀਆਂ ਕੀਤੀਆਂ ਨਾ ਆਪਣੀਆਂ, ਫਿਰ ਇਹੋ ਹੀ ਪਾਉਣੇ ਪੈਣੇ ਆ।
ਆਹੋ, ਤੇ ਅਸੀਂ ਤੇ ਪਾਉਂਦੇ ਆ, ਤੁਹਾਨੂੰ ਕੀ ਹੋਣ ਡਿਆ ਫਿਰ ਇਸ ਵਿੱਚ?
ਹੁਣ ਕੱਖ ਨਹੀਂ ਲਿਆ, ਮੈਨੂੰ ਸਿੱਧੀ ਗੱਲ ਦੱਸ ਦੇ ਵੀ ਪੈਸੇ ਕਿੱਥੋਂ ਲੈ ਕੇ ਗਿਆ ਹਾਂ?
ਉਹ ਪੈਸੇ ਰੁਪਿੰਦਰ ਕੋ ਹੈਗੇ ਸੀ।
ਰੁਪਿੰਦਰ ਦੀ ਤਨਖਾਹ ਹੁੰਦੀ ਸੀ, ਫਿਰ ਰੁਪਿੰਦਰ ਕੋ ਹੈਗੇ ਸੀ?
ਓਏ ਉਹਦੇ ਕੋ ਹੈਗੇ ਸੀ ਯਾਰ, ਉਦੋਂ ਦੇ ਪਏ।
ਮੇਰੇ ਕੋ ਖਾ ਨਾ ਲਵੀਂ, ਪੈਸੇ ਤੂੰ ਆਪਣੇ ਪਿਓ ਦੇ ਕੱਢ ਕੇ ਖੜੇ ਆ, ਸੱਚੀ ਗੱਲ ਬੋਲ ਦੇ।
ਉਹ ਪਿਓ ਕਿਤੇ ਉਦੋਂ ਲੰਬਾਰੀ ਵਾਸਤੇ ਮੰਗੇ ਸੀ ਤੇ ਉਹ ਤੁਸੀਂ ਖੋਲੇ।
ਝੂਠ ਹੀ ਬੋਲੀ ਜਾਣ ਡਿਆ ਵਾ, ਰੁਪਿੰਦਰ ਕੋ ਪੈਸੇ ਹੈਗੇ ਸੀ, ਕਿੱਡਾ ਚਲਾਕ ਬੰਦਾ ਵਾ ਇਹ।
ਉਹ ਮਾਤਾ ਉਹਦੇ ਕੋ ਹੈਗੇ ਆ ਤੇ ਫੇਰ ਹੀ ਆ ਸਮਾਨ ਇੰਨਾ ਆਇਆ ਵਾ, ਅੱਗੇ ਕਿੰਨੇ ਕੁ ਦੇ ਕੇ ਤੁਰਦੇ ਰਹੇ ਤੁਸੀਂ?
ਮੈਨੂੰ ਸਾਰਾ ਪਤਾ ਵਾ, ਨਾ ਝੂਠ ਬੋਲ। ਜਿੰਨਾ ਚਿਰ ਕੱਲਾ ਰਿਹਾ ਨਾ ਉਹਨਾਂ ਚਿਰ ਇਹ ਕੰਮ ਨਹੀਂ ਹੋਇਆ। ਵਿਆਹ ਹੋਣ ਦੀ ਦੇਰ ਵਾ।
ਆ ਸੁਣ ਡਿਆ ਮਾਤਾ ਦੀਆਂ ਗੱਲਾਂ ਨਾ ਲਾਤਾ ਹੁਣ।
ਤੇ ਮੇਰੀ ਗੱਲ ਸੁਣ, ਤੂੰ ਆਪ ਦੱਸ, ਸਾਰੇ ਘਰ ਤੂੰ ਚੋਰ ਬਣਾਏ ਆ, ਪੈਸੇ ਆਏ ਕਿੱਥੋਂ ਤੇਰੇ ਕੋਲ?
ਮੈਂ ਕਹਿਣ ਤੇ ਡਿਆ ਉਹਦੇ ਕੋ ਹੈਗੇ ਸੀ।
ਉਹਦੇ ਕੋਲ ਪੈਸੇ ਕਿੱਥੋਂ ਆਉਣੇ ਸੀ?
ਨਹੀਂ ਤੂੰ ਗੂੰਗੀ ਆ, ਬੋਲਦੀ ਕਿਉਂ ਨਹੀਂ ਆ?
ਉਹ ਭਾਬੀ ਮੈਂ ਕਹਿਣ ਤੇ ਡਿਆ ਵਾਂ ਵੀ ਉਹਦੇ ਕੋ ਹੈਗੇ ਸੀ ਪੈਸੇ।
ਤੇ ਫਿਰ ਡੈਡੀ ਦੇ ਪੈਸੇ ਕਿੱਥੇ ਚਲ ਗਏ ਭਾਜੀ?
ਪੰਜ ਹਜ਼ਾਰ ਰੁਪਏ ਨਿਕਲਿਆ ਪਰਸੋਂ ਤੋਂ ਡੈਡੀ ਦੇ, ਕਿੱਥੇ ਗਿਆ ਫਿਰ ਉਹ?
ਉਹ ਮੈਨੂੰ ਹੁਣ ਕੀ ਪਤਾ ਦੱਸ। ਜੇ ਅੱਜ ਸ਼ਹਿਰ ਚੱਲ ਗਏ ਆ ਤੇ ਮਗਰੋਂ ਤੁਸੀਂ ਆਹ ਢੰਡੋਰਾ ਪਿੱਟ ਲਿਆ ਵਾ।
ਅੱਜ ਪੰਜ ਨਿਕਲਿਆ ਵਾ, ਕੱਲ ਨੂੰ ਦਸ ਨਿਕਲੂਗਾ, ਫਿਰ ਹੋਰ ਕੋਈ ਚੀਜ਼ ਨਿਕਲੂਗੀ।
ਤੁਸੀਂ ਦੱਸੋ ਵੀ ਜਦੋਂ ਦੇ ਅਸੀਂ ਨਿਕਲ ਕੇ ਆਏ ਆ ਉਦੋਂ ਦਾ ਪੈਸਾ ਕਿੰਨਾ ਕੁ ਦਿੱਤਾ ਸਾਨੂੰ? ਦਿੱਤਾ ਕੋਈ ਰੁਪਈਆ?
ਤੇ ਇਹਦੇ ਵਿੱਚ ਭਾਜੀ ਅਸੀਂ ਚੋਰ ਬਣਦੇ ਆ।
ਤੇ ਫਿਰ ਅੱਜ ਕਿੱਥੋਂ ਆ ਗਏ ਪੈਸੇ? ਇਹ ਫਿਰ ਤੂੰ ਚੋਰੀ ਕਰਕੇ ਖੜੀ ਹੈ ਨਾ।
ਉਹ ਮੈਂ ਕਹਿਣ ਡਿਆ ਵੀ ਉਹਦੇ ਕੋਲ ਹੈਗੇ ਸੀ ਤੇ ਉਹ ਕਹਿਣ ਡਈ ਮੈਂ ਸ਼ਹਿਰ ਨੂੰ ਜਾਣਾ ਵਾ।
ਆ ਵੇਖ ਸੰਦੀਪ, ਆ ਖਰੀਦਦੇ ਆਏ ਆ ਤੇ ਮੈਂ ਤਾਂ ਇਹਨਾਂ ਨੂੰ ਕਹਿਣ ਡਈ ਆ, ਮੈਂ ਕਿਹਾ ਕਿਤੇ ਸਾਡੀ ਮਰਜ਼ੀ ਨਾਲ ਕੀਤਾ ਹੁੰਦਾ ਨਾ, ਮੈਂ ਰੀਝਾਂ ਚਾਵਾਂ ਨਾਲ ਚੀਜ਼ਾਂ ਲੈ ਕੇ ਦਿੰਦੀ।
ਓਏ ਆਹ ਕਿਤੇ ਲੱਖ ਲੱਖ ਰੁਪਈਏ ਦੀਆਂ ਚੀਜ਼ਾਂ ਵਾ, ਪੰਜਾਹ ਪੰਜਾਹ ਰੁਪਈਏ ਦੀਆਂ ਚੀਜ਼ਾਂ ਵਾ ਦੱਸ।
ਲੱਖ ਲੱਖ ਦੀ ਆ।
ਲਵਲੀ, ਉਦੋਂ ਤੂੰ ਕੀ ਕਿਹਾ ਸੀ? ਮੇਰੇ ਕੋਲ ਬਰਗਰ ਸਿਰਫ ਵੀਹ ਰੁਪਏ ਆ, ਹੁਣ ਪੈਸੇ ਕਿੱਥੋਂ ਆ ਗਏ? ਉਦੋਂ ਦਿੱਤੇ ਰੁਪਿੰਦਰ ਨੇ।
ਓਏ ਉਹਨੇ ਜੋੜੇ ਸੀ ਕਿਤੇ ਯਾਰ।
ਜੋੜੇ ਉਹਨੇ ਕਿੱਥੋਂ ਹੀ ਦੱਸ ਬਣਾ? ਨਾਲੇ ਕਹਿੰਦਾ ਦੋ ਮਹੀਨੇ ਹੋ ਗਏ ਸਾਨੂੰ ਪੈਸੇ ਤਾਂ ਕੋਈ ਨੀ ਦਿੰਦਾ ਵੀ।
ਉਹ ਮੈਂ ਨੀਗਾ ਕੱਢੇ ਪੈਸੇ, ਠੀਕ ਆ ਨਾ? ਆਉਂਦਿਆਂ ਹੱਥ ਚੁੱਕ ਲਈ ਤੁਸੀਂ ਸਾਰੇ ਟੱਬਰ ਨੇ।
ਆਉਂਦਾ ਨਾ ਬਾਹਰੋਂ ਤੇਰਾ ਪਿਓ, ਉਹਦੇ ਨਾਲ ਕਰ ਲਈ ਗੱਲ।
ਤੇ ਕੋਈ ਨਹੀਂ ਉਹਨਾਂ ਵੀ ਕਰ ਲੈਣਾ ਵਾ, ਮੈਂ ਚੋਰ ਵਾਂ?
ਤੂੰ ਤੇ ਮੇਰੀ ਵੀ ਬੇਇੱਜ਼ਤੀ ਕਰਾਉਣ ਡਿਆ ਨਖੱਤਿਆ, ਕਿੱਡੇ ਚਾਵਾਂ ਰੀਝਾਂ ਨਾਲ ਤੈਨੂੰ ਪਾਲਿਆ ਸੀ।
ਉਹ ਤੁਸੀਂ ਉਦਾਂ ਨਾਂ ਲਾਉਂਦੇ ਜੇ ਵੀ ਘਰੋਂ ਨਿਕਲ ਜਾਣ।
ਤੂੰ ਨਹੀਂ ਆ ਚੋਰ, ਸਾਰੇ ਘਰ ਦੇ ਚੋਰ ਵਾ ਜਿਹਨਾਂ ਪੈਸੇ ਚੋਰੀ ਕੀਤੇ ਆ।
ਤੂੰ ਤਾਂ ਸਾਨੂੰ ਤਿੰਨਾਂ ਜਾਣਿਆਂ ਨੂੰ ਚੋਰ ਬਣਾਤਾ ਵਾ।
ਡੈਡੀ ਸਾਡੇ ਗੱਲ ਪਈ ਜਾਣ ਡਿਆ ਵਾ।
ਤੇ ਕੀ ਪਤਾ ਤੁਸੀਂ ਤਿੰਨਾਂ ਨੇ ਨੀ ਕੱਢੇ।
ਵੇਖਾ ਹੁਣ ਆ ਜਾ ਕੇ ਸਾਡਾ ਨਾਂ ਲਾ ਦੇ ਵੇ ਪੈਸੇ ਮੈਂ ਉਦੋਂ ਨਾ ਲਕਾਏ।
ਉਹਦੇ ਮਗਰ ਲੱਗ ਕੇ ਨਾ ਤੇ ਸਾਨੂੰ ਚੋਰ ਬਣਾ ਦੇ, ਠੀਕ ਹੈ ਨਾ?
ਤੇ ਫਿਰ ਮੈਂ ਚੋਰ ਵਾਂ?
ਤੇ ਫਿਰ ਹੈਗਾ ਹੀ ਆ। ਆ ਕਿੱਥੋਂ ਆਇਆ ਨਾ ਸਮਾਨ? ਆ ਸੂਟ ਕਿੱਥੋਂ ਆ ਗਏ ਦੋ ਦੋ ਹਜ਼ਾਰ ਦੇ?
ਦਲਜੀਤ ਐਵੇਂ ਝੂਠਾ ਇਲਜ਼ਾਮ ਨਾ ਲਾ ਮੇਰੇ ਤੇ, ਠੀਕ ਆ ਨਾ?
ਝੂਠਾ ਨਹੀਂ ਆ ਲਾਉਣੇ ਲਵਲੀ, ਫਿਰ ਅਸੀਂ ਚੋਰ ਆ ਸਾਰੇ ਨੇ।
ਤੇ ਹੈ ਹੀ ਤੁਸੀਂ ਜੇ ਫਿਰ।
ਸੁਣ ਲਈ ਹੁਣ ਉਹਨਾਂ ਦੀ ਗੱਲ, ਤੁਹਾਡਾ ਨਾਂ ਲਾਤਾ ਨਾ ਉਹਨੇ ਉਸੇ ਵੇਲੇ, ਤੁਸੀਂ ਬੜੇ ਬਣਦੇ ਸੀ ਉਹਦੇ।
ਮੈਂ ਤੇਰੀ ਸਾਈਡ ਲੈਣ ਡਿਆ ਸੀ ਵੀ ਚੱਲ ਕੋਈ ਗੱਲ ਨਹੀਂ, ਉਹਨੂੰ ਘਰ 'ਚ ਰੱਖੋ ਹੁਣ।
ਮੈਨੂੰ ਦੱਸੋ ਤਾਂ ਸਹੀ ਵੀ ਪੈਸੇ ਨਿਕਲੇ ਕਿੱਥੋਂ ਆ?
ਡੈਡੀ ਦੇ ਪਰਸ 'ਚੋਂ ਪੰਜ ਹਜ਼ਾਰ ਰੁਪਏ ਨਿਕਲਿਆ ਪੂਰਾ।
ਡੈਡੀ ਦਾ ਪਰਸ ਤੇ ਡੈਡੀ ਦੇ ਕੋਲ ਰਹਿੰਦਾ ਵਾ।
ਕੋਲ ਨਹੀਂ, ਆਹ ਦਰਾ ਵਿੱਚ ਪਿਆ ਸੀਗਾ।
ਸ਼ਦਾਈ ਬਣਾਉਣ ਡਿਆ ਵਾ।
ਉਹ ਦੱਸੋ ਫੇਰ ਉਹ ਗੱਲ ਦੱਸ।
ਸਾਰੇ ਟੱਬਰ ਨੂੰ ਗਾੜੀ ਗਾੜੀ ਲਾਇਆ ਵਾ ਤੂੰ।
ਮੈਂ ਨੀ ਗਾ ਕੱਢੇ ਕੁੱਢੇ, ਠੀਕ ਆ ਨਾ? ਤੇ ਨਾ ਨਾ ਲਾਉਣ ਦੀ ਲੋੜ ਹੀ ਆ ਸਾਡੀ।
ਵੇਖਾਂ
ਆਹ ਸੁਣ ਲਓ ਇਹਦੀਆਂ ਹੁਣ।
ਸਾਰਾ ਕੰਮ ਇਹਦਾ ਵਾ। ਆ ਵੇਖਿਆ, ਸਮਾਨ ਖਰੀਦ ਕੇ ਦੇਣ ਡਿਆ ਤੇ ਉਹ ਗੂੰਗੀ ਜੀ ਬੋਲੀ ਨਹੀਂ, ਜਿੱਦਾਂ ਮੂੰਹ 'ਚ ਭੁੰਗਣੀਆਂ ਪਾਈਆਂ।
ਉਹ
ਮੰਮੀ ਇਹਨਾਂ ਨੇ ਕੱਢੇ ਆ ਪੈਸੇ।
ਸੰਦੀਪ, ਮੈਨੂੰ ਸਾਰਾ ਪਤਾ ਵਾ, ਉਹ ਤਾਂ ਕੂਨ ਨਹੀਂ ਡਈ, ਡਰੀ ਹੀ ਹੁਣ।
ਮੰਮੀ ਡੈਡੀ ਨੂੰ ਤਾਂ ਦੱਸਣਾ ਹੀ ਪੈਣਾ ਵਾ।
ਤੇ ਦੱਸੂਗੀ।
ਉਹ ਦੱਸਣਾ ਹੀ ਪੈਣਾ ਵਾ, ਉਹਦੇ ਪੈਰਾਂ ਤੇ ਪਾਣੀ ਨੀ ਪੈਣ ਦੇਣ ਡਿਆ।
ਨਾਲੇ ਪਿਓ ਤੇਰਾ ਆਪੇ ਉਹਨੂੰ ਪੁੱਛੂਗਾ ਵੀ ਕਿੱਥੇ ਗਏ ਪੈਸੇ, ਜਿਹਨੂੰ ਦੱਸ ਕੇ ਗਿਆ ਸੀ।
ਸਾਡੇ ਕੋਲ ਨਹੀਂ ਮੰਨਿਆ, ਉਹਦੇ ਕਿਹਨੇ ਮੰਨਣਾ ਵਾ? ਉਹ ਤਾਂ ਸਾਡੇ ਕੋਲ ਨਹੀਂ ਮੰਨਿਆ।
ਆਹ ਤੇ ਬਹੁਤ ਮਾੜੀ ਗੱਲ ਵਾ ਪੁੱਤ।
ਮੰਮੀ ਸਾਰੇ ਚੋਰ ਬਣ ਗਏ ਅਸੀਂ।
ਚੱਲ ਕੋਈ ਗੱਲ ਨਹੀਂ, ਗਾੜੀ ਤੋਂ ਨਾ ਪੈਸਾ ਧੇਲਾ ਮੈਂ ਸਾਂਭ ਕੇ ਰੱਖੂੰਗੀ।
ਆਪਣਾ ਨਾ ਸਮਾਨ ਸਾਂਭ ਕੇ ਰੱਖਿਆ ਕਰੋ ਦੋਵੇਂ ਜਣੀਆਂ।
ਚੱਲ ਕੋਈ ਨਹੀਂ ਸੰਦੀਪ, ਵੇਖ ਕੰਮ ਧੰਦਾ ਹੁਣ ਕੀ ਕਰਨਾ ਫਿਰ। ਹਾਏ ਰੱਬਾ, ਐ ਮੁੰਡੇ ਨੇ ਤੇ ਨਾ ਪੂਰੇ ਲੈ ਹੀ ਬਹਿਣਾ ਟੱਬਰ।
ਮੇਰੀ ਗੱਲ ਸੁਣੋ, ਤੁਸੀਂ ਤੇ ਕਹਿੰਦੇ ਸੀ ਡੈਡੀ ਕੋ ਪੈਸੇ ਲਏ ਆ, ਤੇ ਉੱਥੇ ਮੰਮੀ ਦੇ ਸਾਹਮਣੇ ਕਹੀ ਜਾਂਦੇ ਆ ਕਿ ਰੁਪਿੰਦਰ ਕੋ ਲਏ ਸੀ।
ਤੂੰ ਉੱਥੇ ਕਹਿ ਦਿੰਦੀ ਆ ਵੀ ਮੇਰੇ ਕੋਲ ਹੈਗੇ ਸੀ ਪੈਸੇ।
ਮੈਂ ਕਿੱਦਾਂ ਕਹਿ ਦਿੰਦੀ ਜਦੋਂ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ? ਤੁਸੀਂ ਝੂਠ ਕਿਉਂ ਬੋਲਣ ਦੇ ਆ?
ਉਹ ਚੱਲ ਹੁਣ ਪਤਾ ਲੱਗ ਗਿਆ ਵਾ ਨਾ।
ਮੇਰੀ ਗੱਲ ਸੁਣੋ, ਤੁਸੀਂ ਪੈਸੇ ਕਿਉਂ ਕੱਢੇ? ਜੇ ਨਹੀਂ ਉਹਨਾਂ ਨੇ ਦਿੱਤੇ
ਮੈਂ ਤੇ ਤੈਨੂੰ ਆਖਿਆ ਸੀ ਵੀ ਮੇਰੇ ਕੋਲ ਪੈਸੇ ਹੈ ਨਹੀਂ ਆ ਤੇ ਸ਼ਹਿਰ ਨਾ ਜਾਈਏ, ਤੂੰ ਵੀ ਕਹਿੰਦੀ ਮੈਂ ਜਾਣਾ ਹੀ ਜਾਣਾ ਵਾ।
ਤੇ ਤੁਸੀਂ ਮੈਨੂੰ ਦੱਸ ਦਿੰਦੇ ਆ ਕਿ ਪੈਸੇ ਨਹੀਂ ਦਿੱਤੇ ਤੇ ਮੈਂ ਨਾ ਜਾਂਦੀ।
ਉਹ ਮੈਂ ਤੇ ਡੈਡੀ ਨੂੰ ਪੁੱਛਿਆ ਹੀ ਨਹੀਂ, ਡੈਡੀ ਦਾ ਪਰਸ ਪਿਆ ਸੀ ਉੱਥੇ ਤੇ ਮੈਂ ਕੱਢ ਕੇ ਲੈ ਗਿਆ ਫਿਰ।
ਉਹ ਚੋਰੀ ਜ਼ਰੂਰ ਕਰਨੀ ਸੀ? ਉਹ ਕਿੰਨੀਆਂ ਕਿੰਨੀਆਂ ਗੱਲਾਂ ਸੁਣਾਉਂਦੇ ਆ।
ਉਹ ਇਹ ਇਦਾਂ ਹੀ ਰੋਕ ਆਉਣੇ ਆ, ਉਦਾਂ ਨਹੀਂ ਆਉਣੇ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਮੂੰਹ ਨੂੰ ਚੁੱਪ ਕੀਤੀ ਰਹੀ ਉੱਥੇ, ਜੇ ਸੁਣਾਉਣੀਆਂ ਤਾਂ ਮੈਂ ਵੀ ਚੰਗੀਆਂ ਸੀ ਗਾੜੀਆਂ।
ਮੈਂ ਤਾਂ ਹੀ ਤੇ ਤੈਨੂੰ ਕਹਿਣ ਡਿਆ ਵੀ ਤੂੰ ਕਹਿ ਦਿੰਦੀ ਹਾਂ ਵੀ ਮੇਰੇ ਕੋਲ ਪੈਸੇ ਹੈਗੇ।
ਜਦੋਂ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ, ਤੁਸੀਂ ਪਹਿਲਾਂ ਕਹੀ ਜਾਂਦੇ ਕਿ ਡੈਡੀ ਕੋਲ ਲਏ ਆ, ਮੈਂ ਵੀ ਸੋਚਿਆ ਸ਼ਾਇਦ ਡੈਡੀ ਨੇ ਦੇ ਦਿੱਤੇ ਹੋਣੇ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਡੈਡੀ ਆਊਗਾ ਨਾ ਤੂੰ ਕਹੀਂ ਮੇਰੇ ਕੋਲ ਹੈਗਾ ਸੀ ਚਾਰ ਪੰਜ ਹਜ਼ਾਰ ਰੁਪਈਆ। ਡੈਡੀ ਨੇ ਹੁਣ ਮੈਨੂੰ ਵੀ ਪੁੱਛਣਾ ਵਾ।
ਐਦਾਂ ਨਾ ਚੰਗੇ ਨਹੀਂ ਲੱਗੀਦਾ ਹੈਗਾ, ਹੁਣ ਕਿੱਦਾਂ ਬੋਲਣ ਦੇ ਆ ਸਾਰੇ ਜਣੇ ਵੀ।
ਉਹ ਬੋਲਦੇ ਰਹਿਣ ਦੇ, ਇਹਨਾਂ ਨੂੰ ਤੇ ਆਦਤ ਪੈ ਗਈ ਆ।
ਕੀ ਫਾਇਦਾ ਹੋਇਆ ਸਮਾਨ ਲਿਆਉਣ ਦਾ? ਜਦੋਂ ਘਰ ਦੇ ਵਿੱਚ ਕੋਈ ਚੀਜ਼ ਲਿਆਉਣੀ ਹੁੰਦੀ ਹੈ ਨਾ, ਉਦੋਂ ਹੀ ਇਹ ਇਦਾਂ ਕਰਦੀਆਂ ਵਾ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਉਹ ਜਿਹੜੀ ਆਵਾਜ਼ਾਂ ਮਾਰਨ ਡਈ ਮਗਰੋਂ ਹੀ।
ਹੱਦ ਹੀ ਹੋਈ ਪਈ ਆ ਕਿਤੇ। ਮੈਨੂੰ ਇਹ ਜਾਪਦਾ ਮੈਨੂੰ ਹੁਣ ਬੋਲਣਾ ਪੈਣਾ, ਮੈਂ ਨਹੀਂ ਚੁੱਪ ਰਹਿਣਾ ਹੈਗਾ।
ਉਹ ਮੈਂ ਤੇ ਤੈਨੂੰ ਕਿੰਨੀ ਵਾਰੀ ਕਿਹਾ ਵਾ ਵੀ ਇਹਨਾਂ ਦੇ ਗਾੜੀ ਬੋਲ, ਇਹਨਾਂ ਨਹੀਂ ਏਦਾਂ ਰੋਕ ਆਉਣਾ।
ਬੜੀਆਂ ਸੁਣ ਲਈਆਂ ਇਹਨਾਂ ਦੀਆਂ। ਹੱਦ ਹੀ ਕਰੀ ਜਾਂਦੀਆਂ ਆ ਕਿਤੇ, ਆਪ ਭਲਾ ਕੋਈ ਚੀਜ਼ ਲਿਆਉਂਦੀਆਂ ਹੀ ਨਹੀਂ ਆਏ।
ਚੱਲ ਕੋਈ ਗੱਲ ਨਹੀਂ, ਡੈਡੀ ਆਊਗਾ ਨਾ ਤੇ ਉਹਨੂੰ ਕਹਿ ਦੀ ਮੇਰੇ ਕੋਲ ਹੈਗੇ ਸੀ ਪੈਸੇ, ਕੁਛ ਨੀ ਗਾ ਹੁੰਦਾ ਕਿਤੇ ਗੋਲੀ ਨਹੀਂ ਚੱਲ ਚਲੀ ਇੱਥੇ।
ਹੁਣ ਤੇ ਮੈਂ ਕਹਿ ਦੂੰਗੀ, ਪਰ ਇਹ ਕਿ ਮੈਨੂੰ ਪਹਿਲਾਂ ਪਤਾ ਹੁੰਦਾ ਫਿਰ ਮੈਂ ਉੱਥੇ ਵੀ ਬੋਲ ਦਿੰਦੀ।
ਚੱਲ ਹੁਣ ਪੁੱਛਣਗੇ ਤੇ ਹੁਣ ਕਹਿ ਦੀ।
ਮੈਂ ਤਾਂ ਉੱਥੇ ਟੈਨਸ਼ਨ 'ਚ ਪੈ ਗਈ ਵੀ ਪਹਿਲਾਂ ਹੀ ਕਹਿੰਦੇ ਡੈਡੀ ਕੋਲ ਲਏ ਆ, ਹੁਣ ਇਹ ਮੇਰਾ ਨਾਂ ਲਾਈ ਜਾਂਦੇ ਆ।
ਉਹ ਡੈਡੀ ਤੇ ਉਦਣ ਵੀ ਦੇਣ ਡਿਆ ਸੀ ਵਿਚਾਰਾ ਪੈਸੇ। ਬਾਕੀ ਸਾਰੇ ਚੰਗੇ ਆ, ਆ ਮਾਤਾ ਜਿਹੜੀ ਬੈਠੀ ਰਹਿੰਦੀ ਆ ਨਾ ਪਲੰਘ ਤੇ ਚੜ ਕੇ, ਇਹ ਵੱਢਣ ਵਾਲੀ ਓ।
ਇਹਨੂੰ ਵੀ ਕੋਈ ਨਹੀਂ ਕਰ ਦੂੰਗੀ ਸੂਤਰ, ਫਿਰ ਨਹੀਂ ਜੇ ਬਹਿੰਦੀ ਹੈਗੀ ਚੁੱਪ ਕਰਕੇ।
ਸੂਤਰ ਖੜੇ ਤੂੰ ਕਦੋਂ ਕਰਨਾ ਵਾ?
ਸਗੋਂ ਮੈਂ ਗਾੜੀ ਚੁੱਪ ਕੀਤੀ ਰਹਿੰਦੀ ਆ ਵੀ ਚੱਲ ਕੋਈ ਗੱਲ ਨਹੀਂ, ਚੁੱਪ ਕੀਤੀ ਰਹੀ ਨਹੀਂ, ਪਰ ਇਹ ਸਿਰ ਨੂੰ ਚੜਦੀ ਜਾਂਦੀ ਜ਼ਿਆਦਾ।
ਚੱਲ ਹੁਣ ਕੋਈ ਪੁੱਛੂਗਾ ਤੇ ਕਹਿ ਦੀ ਹੁਣ।
ਕੋਈ ਨੀ, ਵੇਹਨੀ ਹੁਣ ਇੱਕ ਦੋ ਦਿਨ, ਫਿਰ ਕਰ ਲੂੰ ਗੱਲ ਇਹਦੇ ਨਾਲ ਵੀ।
ਕਿੱਡੀਆਂ ਬਣੀਆਂ ਫਿਰਦੀਆਂ ਵਾ। ਦੱਸ, ਗਲਤੀ ਤੇ ਪਹਿਲਾਂ ਇਹਨਾਂ ਦੀ ਆ, ਇਹਨਾਂ ਨੇ ਪੈਸੇ ਕਿਉਂ ਕੱਢੇ? ਜੇ ਕੱਢਣੇ ਵੀ ਸੀ ਤੇ ਮੈਨੂੰ ਪਹਿਲਾਂ ਦੱਸ ਦਿੰਦੇ ਤੇ ਮੈਂ ਵੀ ਉੱਥੇ ਗੱਲ ਕਰਨ ਵਾਲੀ ਬਣਦੀ ਵੀ ਹਾਂ ਵੀ ਪੈਸੇ ਮੇਰੇ ਕੋਲ ਲਏ ਆ। ਤੇ ਜਦੋਂ ਤੋਂ ਨਾ ਗੱਲ ਛੇੜਦੀ ਤੇ ਫਿਰ ਮੈਨੂੰ ਪਤਾ ਲੱਗਾ ਵਾ ਵੀ ਇਹ ਝੂਠ ਬੋਲਣ ਦੇ ਆ। ਹੱਦ ਹੀ ਹੋਈ ਆ ਕਿਤੇ।
ਘਰੇ ਹੋਏ ਸਹੀ, ਹੁਣ ਦੱਸਾਂ ਕਿ ਉੱਥੇ ਡਈ ਫਿਰਨ। ਉਹ ਕਰਨ, ਸਤਿ ਸ਼੍ਰੀ ਅਕਾਲ ਤਾਈ।
ਕਿੱਦਾਂ ਉਹਦੇ?
ਕਿੱਦਾਂ?
ਬਾ ਵਧੀਆ ਵਧੀਆ, ਬਹਿ ਜਾ। ਬੜਾ ਹਫੜਾ ਦਫੜੀ ਚ ਆਇਆ, ਕੋਈ ਕੰਮ ਹੀ?
ਉਹ ਨਹੀਂ ਨਹੀਂ, ਕੰਮ ਕਾਹਦਾ ਸੀਗਾ।
ਅੱਛਾ ਅੱਛਾ।
ਹਾਂ।
ਪਾਣੀ ਪੀਣਾ ਹੀ ਹੋ?
ਆਹੋ, ਲਿਆ ਦੋ।
ਮੰਮੀ ਤੇ ਆ ਕੇ ਲਿਆ ਕੇ ਦਿਓ।
ਮੇਰੀ ਸੁਣ ਗੱਲ।
ਗੱਲ ਕੀ ਆ, ਸੌਖਾ ਸਭ ਕੁਝ?
ਉਹ ਸੁੱਖ ਦਾ ਵੀ ਛੱਡ, ਮੈਨੂੰ ਆਇਆ ਫੋਨ ਮੇਰੇ ਯਾਰ ਦਾ।
ਅੱਛਾ।
ਗੁਰਦਾਸਪੁਰ ਵਾਲੇ ਦਾ, ਅਨਮੋਲ ਦਾ।
ਅੱਛਾ।
ਆਂਦਾ ਕਿ ਜਿਹੜੀ ਰੁਪਿੰਦਰ ਭੈਣ ਨੀ ਗੀ, ਉਹ ਡਈ ਉਹ ਫਿਰਨ ਉਹ ਮੁੰਡੇ ਕੇ ਨਾਲ।
ਹਾਂ, ਅੱਛਾ।
ਆਹੋ, ਮੋਟਰਸਾਈਕਲ ਦੇ ਪਿੱਛੇ ਬਹਿ ਕੇ ਡਈ ਫਿਰਨ।
ਉਹ ਇਹ ਫਿਰ ਉਹੀ ਮੁੰਡਾ ਹੋਣਾ ਈ ਉਹ ਜੇ ਨਾ ਗਈ ਉਹ।
ਕਿਹੜਾ?
ਮੇਰੀ ਇੱਕ ਮਿੰਟ ਗੱਲ ਸੁਣ, ਗੱਲ ਖਬਰ ਪੱਕੀ ਆ ਨਾ ਵੀ ਉਹ ਨਾਲ ਹੀ ਆ?
ਹਾਂ, ਪੱਕੀ ਹੈ ਯਾਰ, ਤੂੰ ਮੇਰੇ ਨਾਲ ਚੱਲ ਤੇ ਸਹੀ।
ਮੇਰੀ ਇੱਕ ਮਿੰਟ ਗੱਲ ਸੁਣ, ਮੇਰੀ ਗੱਲ ਸੁਣ, ਉਹਨਾਂ ਨੂੰ ਮੁੰਡਿਆਂ ਨੂੰ ਕਹਿ ਦੇ, ਕਹਿ ਜਿੰਨਾ ਚਿਰ ਉਹ ਉੱਥੋਂ ਹਿਲਦੇ ਨਹੀਂ ਨਾ, ਉੱਥੇ ਰਹਿਣਾ ਵਾ ਤੁਸੀਂ, ਠੀਕ ਆ ਨਾ?
ਮੁੰਡੇ ਉੱਥੇ ਰੱਖਣ ਦੇ ਧਿਆਨ ਉਹਦਾ ਪਿੱਛੇ ਪਿੱਛੇ। ਹੂੰ। ਮੈਂ ਤਾਂ ਕਿਹਾ ਵਾ, ਮੈਂ ਤੇਰੇ ਵੱਲ ਹੀ ਆਇਆ ਵਾਂ।
ਤੇ ਉਸੇ ਵੇਲੇ ਉਹਨੂੰ ਕਹਿ ਦੀ ਇੰਨੀ ਗੱਲ, ਤੂੰ ਹੁਣ ਫੇਰ ਫੋਨ ਕਰਨਾ ਵੀ ਉਹਨਾਂ ਦੇ ਨਾਲ ਹੀ ਰਹੋ, ਠੀਕ ਆ ਨਾ?
ਤੇ ਬੀਬੀ ਨੂੰ ਪਤਾ ਨਾ ਲੱਗਣ ਦੇਈਂ।
ਉਹ ਨਹੀਂ ਨਹੀਂ, ਮੰਮੀ ਨੂੰ ਨਹੀਂ, ਮੰਮੀ ਨੂੰ ਨੀ ਕੱਖ ਵੀ ਪਤਾ ਲੱਗਦਾ, ਪਰ ਮੇਰੀ ਇੱਕ ਮਿੰਟ ਗੱਲ ਸੁਣ, ਜੇ ਉੱਥੋਂ ਕੋਈ ਸਮਾਨ ਸਮੂਨ ਲੈਣਾ ਵਾ ਤੇ ਵੇਖ ਲਾ।
ਮੈਂ ਕਹਿੰਦਾ ਹੁਣੇ ਚੱਲ ਆ ਮੇਰੇ ਨਾਲ। ਹਾਂ, ਉਹ ਸਾਮਾਨ ਸਮਾਨ ਦੀ ਕੋਈ ਲੋੜ ਨਹੀਂ, ਉੱਥੇ ਮੁੰਡਿਆਂ ਨੇ ਰੱਖਿਆ ਵਾ, ਗੱਡੀ 'ਚ ਹੀ ਆ ਬੈਠੇ ਤੇ ਉਹ ਡੇ ਧਿਆਨ ਰੱਖਣ ਉੱਤੇ। ਜੇ ਜਾਣਾ ਤੇ ਮੇਰੇ ਨਾਲ ਹੁਣੇ ਚੱਲ ਫਿਰ।
ਮੇਰੀ ਇੱਕ ਮਿੰਟ ਗੱਲ ਸੁਣ, ਮੰਮੀ ਅੰਦਰ ਆ, ਇਹਨੂੰ ਬਹਾਨਾ ਪਤਾ ਕੀ ਲਾਉਣਾ ਈ ਓ, ਵੀ ਆਪਾਂ ਨਾ ਉਹ ਕਿਸੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਵਾ, ਉੱਥੇ ਚੱਲੇ ਆ, ਠੀਕ ਆ ਨਾ?
ਹਾਂ। ਹੂੰ। ਹੂੰ। ਹੂੰ।
ਇਹ ਨਾ ਇਹਨੂੰ ਪਤਾ ਲੱਗ ਜੇ ਕਿਤੇ, ਇਹਨੇ ਤਾਂ ਜਾਣ ਨਹੀਂ ਦੇਣਾ ਮੰਮੀ ਨੇ ਬਾਅਦ ਚ ਮੈਨੂੰ।
ਉਹ ਚੱਲ ਕਰ ਗੱਲ ਫਿਰ ਚਲੀਏ।
ਨਾਲੇ ਮੇਰੀ ਇੱਕ ਮਿੰਟ ਗੱਲ ਸੁਣ ਲਾ, ਉਹਨਾਂ ਨੂੰ ਸਮਝਾ ਦੇ, ਕਹਿ ਸੁੱਕਾ ਨਹੀਂ ਉਹਨੂੰ ਭੇਜਣਾ।
ਹਾਂ। ਹੂੰ।
ਪਤਾ ਨੀ ਕੀ ਸੁਨਾ ਦੇ ਦਿੱਤਾ ਈ ਆਣ ਕੇ ਮੁੰਡੇ ਨੇ। ਹੈਂ, ਹੁਣ ਕਿਤੇ ਉਹੋ ਜਿਹੀ ਗੱਲ ਨਾ ਹੋਵੇ, ਕਿਤੇ ਉਹ ਉੱਥੇ ਟੱਕਰ ਪੈਣਗੇ ਤੇ ਕਿਤੇ ਸੱਟ ਲਾ ਦੇਣਗੇ ਮੇਰੇ ਪੁੱਤ ਨੂੰ, ਤੇ ਮੈਂ ਕੀ ਕਰਾਂਗੀ? ਕੀ ਸੁਨਾ ਲੈਣ ਦਾ ਈ ਇਸ ਮੁੰਡੇ ਨੇ। ਮੈਂ ਹੁਣ ਕੀ ਕਰਾਂ, ਮੈਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ। ਕੀ ਪਤਾ ਕਿਤੇ ਉਹ ਕੁੜੀ ਮੁੰਡਾ ਉੱਥੇ ਆ ਗਏ ਸ਼ਹਿਰ ਤੇ ਕਿਤੇ ਪੁਲਿਸ ਨੂੰ ਫੜਾਤਾ ਮੇਰੇ ਪੁੱਤ ਨੂੰ, ਕਿਤੇ ਦੱਸ ਦਿੱਤਾ ਤੇ ਕੀ ਕਰਾਂਗੀ ਮੈਂ? ਅੱਗੇ ਕੁੜੀ ਚਲੀ ਗਈ ਆ ਘਰੋਂ, ਤੇ ਜੇ ਮੇਰਾ ਪੁੱਤ ਵੀ ਮੇਰੇ ਲਾਗੋਂ ਚਲ ਗਿਆ ਤੇ ਮੈਂ ਕਾਹਦੇ ਜੋਗੀ ਰਹਿ ਜਾਣਾ ਵਾ? ਆਏ ਹੁਣ ਮੈਂ ਕੀ ਕਰਾਂ, ਕੋਈ ਸਮਝ ਨਹੀਂ ਮੈਨੂੰ ਲੱਗਣ ਡਈ। ਰੱਬਾ ਸੁੱਖ ਹੋਵੇ, ਕੀ ਕਰਾਂ, ਦੁੱਖ ਤੇ ਉਹਦਾ ਵੀ ਆਉਂਦਾ ਮੈਨੂੰ। ਤੇ ਚਲੋ ਹੁਣ ਜੇ ਉਹਦਾ ਮੈਂ ਨਾ ਵੀ ਦੁੱਖ ਕਰੂੰ ਤੇ ਮੈਨੂੰ ਪੁੱਤ ਦਾ ਦੁੱਖ ਤੇ ਹੈਗਾ ਨਾ।
ਕਰਨ ਮੈਂ ਲਾਇਆ ਮੁੰਡੇ ਨੂੰ ਫੋਨ ਤੇ ਉਹ ਡੇ ਉਡੀਕਣ ਆਂਦੇ ਫਿਰ ਲੱਗੇ ਤੁਰਨ ਤੇ ਮੈਂ ਕਹਿੰਦਾ ਆਇਆ ਚੱਲੀਏ।
ਚੱਲ ਫਿਰ ਚੱਲ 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 ਚੱਲ।
ਵੇ ਕਿੱਥੇ ਚੱਲੇ ਹੋ? ਵੇ ਕਿੱਥੇ ਲੈ ਚੱਲਿਆ ਇਹਨੂੰ? ਕੀ ਸੁਣਾ ਦਿੱਤਾ ਈ?
ਉਹ ਮੰਮੀ, ਉਹ ਕਿਤੇ ਨਹੀਂ ਜਾਣਾ, ਉਹ ਨਾ ਮੁੰਡੇ ਦਾ ਐਕਸੀਡੈਂਟ ਹੋ ਗਿਆ ਵਾ,
ਪੁੱਤ ਮੈਨੂੰ ਦੱਸ ਦਿਓ ਕੀ ਗੱਲ ਵਾ। ਹਾਂ, ਆਹ ਕਿਹੜੇ ਦਾ?
ਮੁੰਡੇ ਦਾ ਐਕਸੀਡੈਂਟ ਹੋਇਆ ਸੀ, ਹਸਪਤਾਲ ਖੜਨਾ ਸੀ ਉਹਨੂੰ ਦੋ ਮਿੰਟ।
ਉਹਨੂੰ ਹਸਪਤਾਲ ਖੜਨਾ। ਕੋਈ ਗੱਲ ਨਹੀਂ ਮੰਮੀ, ਬਸ ਆਪਾਂ ਆ ਗਏ ਆ।
ਵੇ ਭਰਾਵਾ ਵੇਖਿਓ ਕਿਤੇ ਕਿਤੇ ਹੋਰ ਨਾ ਕੋਈ ਚੰਦ ਚੜਾ ਲਿਓ ਵੇ ਭਰਾਵਾ, ਮੈਂ ਤੇ ਅੱਗੇ ਹੀ ਕਾਹੇ ਜੋਗੀ ਨਹੀਂ ਰਹੀ।
ਉਹ ਨਹੀਂ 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 ਨਹੀਂ।
ਉਹ ਨਹੀਂ ਨਹੀਂ ਮੰਮੀ, ਉਹ ਕੁੱਖ ਨਹੀਂ ਹੁੰਦਾ।
ਪੁੱਤ ਤੂੰ ਹੁਣ ਆਪਣਾ ਧਿਆਨ ਰੱਖੀ, ਮੈਨੂੰ ਹੁਣ ਤੇਰਾ ਫਿਕਰ ਆ।
ਉਹ ਨਹੀਂ ਨਹੀਂ ਨਹੀਂ, ਉਹ ਮੁੰਡੇ ਦਾ ਐਕਸੀਡੈਂਟ ਹੋ ਗਿਆ ਵਾ, ਬਸ ਉਹਨੂੰ ਨਾ ਉੱਥੇ ਹਸਪੀਟਲ ਦਾਖਲ ਕਰਾਉਣ ਜਾਣਾ ਵਾ।
ਮੈਂ ਤੁਹਾਡੀਆਂ ਗੱਲਾਂ ਸਾਰੀਆਂ ਸੁਣ ਲਈਆਂ ਨੇ, ਚੁੱਪ ਕਰਕੇ ਇੱਥੇ ਬਹਿ ਜਾ ਮੇਰਾ ਪੁੱਤ।
ਉਹ ਮੰਮੀ ਹਟੋ ਪਿੱਛੇ ਹੁਣ।
ਓਏ ਨਾ ਵੇ ਪੁੱਤ ਜਾਈ ਵੇ।
ਹੁਣ ਉਹਨੂੰ ਨਹੀਂ ਮੈਂ ਛੱਡਣਾ। ਕੋਈ ਗੱਲ ਨਹੀਂ ਮੰਮੀ, ਹੁਣ ਉਹਦਾ ਕੰਮ ਕਰਕੇ ਹੀ ਆਵਾਂਗੇ।
ਵੇ ਨਾ ਜਾ ਪੁੱਤ, ਨਾ ਜਾ ਵੇ, ਤੂੰ ਫਸ ਗਿਆ ਤੇ ਮੈਂ ਕੀ ਕਰਾਂਗੀ?
ਉਹ ਆ ਕੰਮ ਕਰੀਏ
ਨਹੀਂ ਮੈਂ ਹੁਣ ਕੀ ਕਰਾਂ, ਮੈਂ ਕਿਹਨੂੰ ਦੱਸਾਂ? ਹਾਏ ਨਾ ਮੈਂ ਕਿਸੇ ਨਾਲ ਗੱਲ ਕਰਨ ਜੋਗੀ, ਨਾ ਮੈਂ ਪਿੱਛੇ ਮਗਰ ਦੌੜ ਕੇ ਜਾਣ ਜੋਗੀ, ਮੈਂ ਕਿੱਧਰ ਜਾਵਾਂ ਹੁਣ ਰੱਬਾ? ਇਹ ਕੀ ਬਿਪਤਾ ਪਾਤੀ ਸਾਨੂੰ ਇਹ ਕੁੜੀ ਨੇ ਤੇ ਸਾਡਾ ਕੱਖ ਰਹਿਣ ਨਹੀਂ ਦਿੱਤਾ। ਮੇਰਾ ਪੁੱਤ ਹੁਣ ਮਹਾਰਾਜ ਰਾਜੀ ਬਾਜੀ ਰਹੇ, ਖਰੇ ਕਿੱਥੇ ਚਲ ਗਿਆ ਈ ਉਹ, ਕਿਤੇ ਉਹ ਵਹੀ ਲੱਭ ਪਿਆ ਤੇ ਇਹਨੂੰ ਛੱਡਣਾ ਨੀ ਗਾ। ਕੀ ਕਰੂੰਗੀ ਮੈਂ? ਜੇ ਉਹਨੂੰ ਕੁਛ ਹੋ ਗਿਆ ਤੇ ਇਹਨੂੰ ਉਹਨਾਂ ਨੇ ਪੁਲਿਸ ਦੇ ਫੜਾ ਦੇਣਾ ਵਾ ਤੇ ਮੇਰਾ ਕੀ ਬਣੂਗਾ? ਕੀ ਕਰਾਂਗੀ ਮੈਂ? ਹਾਏ ਵੇ ਰੱਬਾ, ਮੈਂ ਤੇ ਮਰ ਚੱਲੀ ਆਂ ਗਮ ਕਰ ਕਰਕੇ ਹੀ। ਰੱਬਾ ਭਲਾ ਹੀ ਕਰੀਂ। ਹਾਏ ਮੇਰੇ ਰੱਬਾ, ਇਹ ਕੀ ਬਣ ਗਿਆ ਸਾਡੇ ਨਾਲ? ਚੰਗੇ ਭਲੇ ਵੱਸਦੇ ਰਸਦੇ ਹਾਂ, ਇਹ ਕੁੜੀ ਨੇ ਸਾਨੂੰ ਕਿੱਥੋਂ ਤੱਕ ਪਹੁੰਚਾ ਦਿੱਤਾ।
ਯਾਰ ਸਾਰਾ ਕੰਮ ਹੀ ਖਰਾਬ ਹੋ ਗਿਆ।
ਇਹ ਆ ਗਿਆ ਪੁੱਤ?
ਆਉਣਾ ਹੀ।
ਚੰਗਾ ਹੋ ਗਿਆ ਆ ਗਿਆ ਤੇ ਭਰਾਵਾ, ਮੈਂ ਤੇ ਮਰ ਚੱਲੀ ਹਾਂ ਤੇਰੇ ਮਗਰੋਂ ਗਮ ਕਰ ਕਰ।
ਉਹ ਮੰਮੀ ਜੇ ਤੁਸੀਂ ਮੈਨੂੰ ਨਾ ਨਾ ਡੱਕਦੇ ਤਾਂ ਮੈਂ ਸ਼ਹਿਰੋਂ ਫੜ ਲਏ ਸੀ।
ਹੂੰ। ਵੇ ਪੁੱਤ ਚੰਗਾ ਹੋ ਗਿਆ ਆ ਗਿਆ ਤੇ ਮੈਂ ਤੇ ਮਰਨੇ ਪਈ ਹਾਂ ਤੇਰੇ ਮਗਰੋਂ ਵੀ ਖਰੇ ਕੀ ਬਣ ਜਾਣਾ ਉੱਥੇ।
ਓਏ ਮੰਮੀ ਬਹਾਨਾ ਉੱਥੇ ਕੱਖ ਵੀ ਨਹੀਂ ਸੀ।
ਐ ਜਿਹੜਾ ਹੂੰ।
ਐਵੇਂ ਤੁਸੀਂ ਨਾ ਹੋਰ ਹੀ ਨਾ ਜਾ ਨਾ ਜਾ, ਜੇ ਤੁਸੀਂ ਉਹ ਨਾ ਨਾ ਟਾਈਮ ਭੰਦੇ ਤੇ ਮੈਂ ਉਹ ਮੁੰਡੇ ਨੂੰ ਨਾ ਚੰਗਾ ਘਰੀਸ ਕੇ ਆਉਣਾ ਸੀ।
ਵੇ ਭਰਾਵਾ ਤੂੰ ਤੇ ਘਰੀਸ ਆਉਣਾ ਸੀ, ਫਿਰ ਮੁੜ ਕੇ ਜੇ ਪੰਗਾ ਕੋਈ ਪੈ ਜਾਂਦਾ ਤੇ ਫਿਰ ਕੀ ਕਰਦੇ?
ਓਏ ਮੰਮੀ ਕੋਈ ਗੱਲ ਨਹੀਂ, ਪੰਗਾ ਪੈ ਜਾਂਦਾ ਫਿਰ ਕੀ ਆ, ਕੋਰਟ ਕਚਹਿਰੀਆਂ ਦੇ ਘੇਰੇ ਹੀ ਲਾ ਲੈਂਦੇ।
ਹੂੰ। ਲੈ ਲੈ ਦੱਸ, ਇਹ ਸੌਖੇ ਨੇ ਕਿਤੇ?
ਮੰਮੀ ਉਹ ਕੋਈ ਗੱਲ ਨਹੀਂ, ਸੌਖੇ ਔਖੇ ਜਿੱਦਾਂ ਮਰਜ਼ੀ ਆ, ਪਰ ਉਹਨੂੰ ਤੇ ਅੱਜ ਮੈਂ ਦੱਸ ਦੇਣਾ ਸੀ ਪਤਾ ਵੀ ਕਿੱਦਾਂ ਕਿਸੇ ਦੀ ਕਿ ਘਰ ਦੀ ਇੱਜ਼ਤ ਨੂੰ ਹੱਥ ਪਾਈਦਾ ਵਾ।
ਹੂੰ। ਉਹ ਤੇ ਤੇਰੀ ਗੱਲ ਪੁੱਤ ਠੀਕ
ਸਾਰੀ ਦੁਨੀਆ 'ਚ ਸਾਡੀ ਥੂ ਥੂ ਕਰਾਤੀ ਉਹਨੇ, ਹੈਂ ਬਾਹਰ ਨਿਕਲ ਜੋਗੇ ਆਪਾਂ ਨਹੀਂ ਰਹੇ। ਜੇ ਮਾਸੀ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਸੌ ਸੌ ਗੱਲਾਂ ਕਰਨੀਆਂ ਜੇ। ਰਿਸ਼ਤੇਦਾਰੀ 'ਚ ਤੇ ਮੰਮੀ ਹਜੇ ਪਤਾ ਹੀ ਨਹੀਂ ਲੱਗਾ, ਹਜੇ ਤੇ ਪਿੰਡ ਵਾਲਿਆਂ ਨੂੰ ਨੀ ਪਤਾ ਲੱਗਾ ਵਾ।
ਕਰਨੀਆਂ ਹੀ ਆ ਪੁੱਤ ਗੱਲਾਂ ਤੇ ਹੁਣ ਸਾਰਿਆਂ ਨੇ ਕਰਨੀਆਂ ਤੇ ਸਾਨੂੰ ਸੁਣਨੀਆਂ ਵੀ ਪੈਣੀਆਂ ਨੇ। ਜਦੋਂ ਸਾਡੀ ਕੁੜੀ ਨੀ ਚੰਗੀ ਨਿਕਲੀ ਤੇ ਅਸੀਂ ਕੀ ਕਰੀਏ?
ਓਏ ਮੰਮੀ ਉਹਦਾ ਜ਼ਿਕਰ ਨਹੀਂ ਹੋਣਾ ਚਾਹੀਦਾ, ਠੀਕ ਆ ਨਾ?
ਮੈਂ ਕਾਹਦਾ ਉਹਦਾ ਜ਼ਿਕਰ ਕਰਨਾ, ਗਈ ਦਫਾ ਹੋ ਗਈ।
ਮੈਂ ਤੇ ਰੱਬ ਅੱਗੇ ਇਹੀ ਅਰਦਾਸ ਕਰਦਾ ਵਾਂ ਵੀ ਉਹਨੂੰ ਇਹੋ ਜਿਹੇ ਤਸੀਹੇ ਦੇ ਨਾ ਵੀ ਯਾਦ ਰੱਖੇ, ਨਾਲੇ ਅਕਲ ਆ ਜੇ ਵੀ ਘਰੋਂ ਨਹੀਂ ਭੱਜ ਕੇ ਆਈਦਾ।
ਆਹ ਮਿਲਨੇ ਆ ਮਿਲਨੇ ਆ ਮਿਲਨੇ ਆ ਪੁੱਤ ਤਸੀਹੇ, ਜਦੋਂ ਕੋਈ ਇਸ ਤਰ੍ਹਾਂ ਚਲੀਆਂ ਜਾਂਦੀਆਂ ਕੁੜੀਆਂ ਤੇ ਅਗਲੇ ਵੀਹ ਵੀਹ ਗੱਲਾਂ ਕਰਦੇ ਨੇ।
ਉਹ ਚਲੋ ਮੰਮੀ ਬਹੁਤ ਤੁਸੀਂ ਇੱਥੇ, ਮੈਂ ਜਾਵਾਂ।
ਆਹ ਕੀ ਕਰਨਾ ਫਿਰ ਹੁਣ, ਸਾਡੇ ਸਿਰ 'ਚ ਖੇਹ ਪਾ ਕੇ ਚਲੀ ਗਈ ਆ ਤੇ ਹੁਣ ਅਸੀਂ ਕੀ ਕਰ ਸਕਨੇ ਆ? ਸਾਨੂੰ ਤਾਂ ਹੁਣ ਝੱਲਣੀਆਂ ਪੈਣੀਆਂ, ਸਾਨੂੰ ਸਾਰਿਆਂ ਦੀਆਂ ਸੁਣਨੀਆਂ ਪੈਣੀਆਂ, ਰਿਸ਼ਤੇਦਾਰਾਂ ਦੀਆਂ ਵੀ ਤੇ ਪਿੰਡ ਦਿਆਂ ਦੀਆਂ ਵੀ। ਜਦੋਂ ਜੇ ਨਾ ਕੁੜੀ ਇਹੋ ਜਿਹਾ ਕੰਮ ਕਰਦੀ ਤੇ ਅਸੀਂ ਕਦੀ ਵੀ ਨਾ ਕਿਸੇ ਦੀ ਗੱਲ ਸੁਣਦੇ, ਹੁਣ ਸਾਨੂੰ ਸੁਣਨੀਆਂ ਪੈਣੀਆਂ ਨੇ, ਕੀ ਕਰੀਏ?